ਸਤਨਾਮ ਸ਼੍ਰੀ ਵਾਹਿਗੁਰੂ। ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਸ਼ਨੀਵਾਰ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਤੇ ਸਵਾਗਤ ਕਰਦੇ ਹਾਂ ਜੀ ਆਪਾਂ ਅੱਜ ਦੇ ਨਵੇਂ ਨਕੋਰ ਬਲੌਗ ਦੇ ਵਿੱਚ। ਤੇ ਸਮਾਂ ਭਾਈ ਲਗਭਗ ਸਾਢੇ ਅੱਠ ਦਾ ਹੋ ਚੁੱਕਿਆ ਤੇ ਇੱਧਰ ਭਾਈ ਸੂਰਜ ਭਾਈ ਸਾਹਿਬ ਥੋੜ੍ਹੇ ਜਿਹੇ ਚਮਕਦੇ ਹੋਏ ਤੇ ਦਿਨ ਭਾਈ ਸੋਹਣਾ ਨਿਕਲਿਆ, ਧੁੱਪ ਵਧੀਆ ਤੇ ਮੌਸਮ ਜਮਾਂ ਸਾਫ਼ ਆ, ਕੋਈ ਬੱਦਲਵਾਈ। ਆਪਾਂ ਅੱਜ ਦਾ ਆਪਣਾ ਕੰਮਕਾਜ ਤੇ ਮੁੰਡੇ ਇੱਧਰ ਲੱਗੇ ਹੋਏ ਨੇ ਤੇ ਇੱਧਰ ਭਾਈ ਅੱਜ ਸੈਲਰੀ ਪੇ ਕੀਤੀ ਜਾ ਰਹੀ ਹੈ। ਤੇ ਭਾਈ ਆਹ ਆਪਣਾ ਮੁੰਡਾ ਜੱਗਾ ਸਿੰਘ ਤੇ ਇੱਧਰ ਭਾਈ ਗੁਰਜੰਟ ਸਿੰਘ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਤੇ ਆਹ ਭਾਈ ਸੈਲਰੀ ਪੀਲੇ ਕਰੀ ਨੇ, ਸੈਲਰੀ ਇਹ ਭਾਈ ਸੂਪ ਸਾਪ ਚ ਪੀਂਦੇ ਨੇ ਇੱਧਰ ਦੇ ਚਾਈਨੀਜ਼ ਲੋਕ ਤੇ ਮਲਾਈ ਲੋਕ, ਉਹ ਜ਼ਿਆਦਾ ਸੂਪ ਸਾਪ ਚ ਵਰਤਦੇ। ਜਿਵੇਂ ਆਪਾਂ ਛੋਲਿਆਂ ਦਾ ਜੂਸ ਪੀ ਲਿਆ, ਆਹ ਉਹ ਸੂਪ ਹੁੰਦਾ।
ਆਪਣੇ ਤਾਂ ਵੈਸੇ ਪਤਾ ਨਹੀਂ ਹੋਣਾ ਇਹਦੇ ਬਾਰੇ ਕਿਸੇ ਨੂੰ।
ਹਾਂ, ਪਤਾ ਨਹੀਂ ਹੋਣਾ, ਆਪਣੇ ਪਤਾ ਹੀ ਨਹੀਂ ਇਹ ਚੀਜ਼ ਦਾ, ਪਤਾ ਨਹੀਂ ਕੀ ਚੀਜ਼ ਪੀਣਾ।
ਹਾਂ, ਕੀ ਕੀ ਚੀਜ਼ ਆ।
ਆਪਾਂ ਨੂੰ ਵੀ ਇੱਥੇ ਆ ਕੇ ਪਤਾ ਲੱਗਿਆ ਭਾਈ ਇਹਨਾਂ ਦਾ।
ਆਪਾਂ ਨੂੰ ਵੀ ਇੱਥੇ ਆਣ ਕੇ ਪਤਾ ਲੱਗਾ।
ਹੁੰਦੀ ਤਾਂ ਭਾਈ ਇਹ ਕੌੜੀ ਜਿਹੀ ਆ, ਕਹਿੰਦੇ ਸਿਹਤ ਵਾਸਤੇ ਚੰਗੀ ਹੁੰਦੀ ਆ। ਤੇ ਸਾਫ਼ ਕਰ ਕਰ ਭਾਈ ਐਂ ਪੋਤਿਆਂ 'ਚ ਪਾਈ ਜਾਂਦੇ ਆ ਤੇ ਜਦੋਂ ਸਮਾਨ ਪੁਰਾਣਾ ਹੋ ਜੇ ਉਦੋਂ ਇਹ ਸਾਫ਼ ਕਰਕੇ ਪਾਉਂਦੇ ਨੇ। ਤੇ ਬਾਕੀ ਭਾਈ ਇੱਧਰ ਆਪਣਾ ਹਿਮਾਂਸ਼ੂ ਮਿੱਤਰ ਵੀ ਲੱਗ ਰਿਹਾ ਤੇ ਸਮਾਨ ਹੁਣੇ ਹੁਣੇ ਬਾਹਰੋਂ ਆਇਆ ਇਹ ਤੇ ਗਿਣਤੀ ਪੂਰੀ ਕਰਕੇ ਤੇ ਭਾਈ ਅੱਗੇ ਭੇਜ ਦੇ। ਭਾਈ ਆਹ ਮਿੱਤਰ ਨੂੰ ਚੜਾ ਕੇ ਸਮਾਨ ਤੋਰਤਾ, ਸਮ- ਸਮਾਨ ਇਹਨੂੰ ਸਾਰਾ ਸਮਝਾਤਾ ਤੇ ਇਹ ਵੀ ਬਾਈ ਵਧੀਆ ਮਿੱਤਰ ਆਪਣਾ ਆੜਾ ਬਾਇਆ ਨੇ।
ਆੜਾ ਬਾਈ।
ਹਾਂ, ਤੇ ਇਹ ਅੰਨਾ ਭਾਈ ਆਪਣਾ ਤੇ ਇਹ ਭਾਈ ਬਹੁਤ ਦੀ ਲੋਰੀ ਹੁੰਦੀ ਆ ਤੇ ਪਰ ਇਹ ਲੋਰੀ ਦੀ ਸਮਾਈ ਭਾਈ ਆਪਦੀ ਲੋਰੀ ਨਾਲ ਉਹ ਵੀ ਜ਼ਿਆਦੇ ਰੱਖਦਾ ਤੇ ਸਾਫ ਸਫਾਈ ਭਾਈ ਪੂਰੀ ਰੱਖਦਾ ਹੈ, ਮੇਨਟੇਨ ਪੂਰੀ ਰੱਖਦਾ ਲੋਰੀ ਤੇ ਧੁੱਪ ਵਗੈਰਾ ਤੋਂ ਤੇ ਪੂਰਾ ਚੜ੍ਹਦੀ ਕਲਾ 'ਚ ਕੰਮ ਕਰਕੇ ਰੱਖਦਾ। ਤੇ ਐਂ ਨਹੀਂ ਕੋਈ ਭਾਈ ਲੋਰੀ 'ਚ ਮੁਸ਼ਕ ਮਾਰੀ ਜਾਊ ਜਾਂ ਕੋਈ ਖਰਾਬੀ ਹੋਊਗੀ ਤੇ ਪੂਰਾ ਵਧੀਆ ਮੇਨਟੇਨ ਕਰਕੇ ਰੱਖਦਾ ਭਾਈ ਇਹ ਸਾਰੀ ਲੋਰੀ। ਤੇ ਜਿਵੇਂ ਆਪਦੀ ਹੁੰਦੀ ਆ। ਰੰਗ ਰੁੰਗ ਭਾਈ ਸਾਰਾ ਆਪੇ ਮਾਰਿਆ ਇਹਨੇ, ਇੱਥੋਂ ਥੱਲੋਂ ਖਰਾਬ ਹੋਈ ਜਾਂਦੀ ਸੀ ਤੇ ਆਪੇ ਸਾਰਾ ਰੰਗ ਵਗੈਰਾ ਮਾਰਦਾ। ਸ਼ਨੀਵਾਰ ਕਰਕੇ ਭਾਈ ਅੱਜ ਕੰਮ ਜ਼ਿਆਦੇ ਹੈ ਤੇ ਬਿੱਲ ਤੇ ਬਿੱਲ ਚੜੇ ਪਏ ਨੇ। ਕੇਜਲ ਪੱਚੀ ਪਚੱਤਰ ਕੇ ਬਾਈ ਤਰਾਨਵੇਂ ਅਠਾਰਾਂ ਤੇ ਭਾਈ ਕਸਟਮਰਾਂ ਦੇ ਬਿੱਲਾਂ ਦਾ ਢੇਰ ਲੱਗਿਆ ਪਿਆ ਤੇ ਸਮਾਨ ਲਾਈ ਜਾਂਦੇ ਆ। ਤੇ ਇੱਧਰ ਮਾਮਾ ਸ਼੍ਰੀ ਜਦੋਂ ਲੋਰੀ ਆ ਜਾਂਦੀ, ਗੱਡੀ ਆ ਜਾਂਦੀ ਹੈ, ਟਰੱਕ ਆਪਣਾ ਟਰਾਲਾ, ਉਦੋਂ ਭੇਜ ਦਿੰਦੇ ਨੇ। ਤੇ ਕੰਮ ਬਹੁਤ ਹੈ।
ਕੰਮ ਬਹੁਤ ਅੱਛਾ।
ਸ਼ਨੀਵਾਰ ਕਰਕੇ ਅੱਜ ਸਾਰੇ ਕਸਟਮਰ ਭਾਈ ਵੱਧ ਸਮਾਨ ਲੈਂਦੇ ਆ ਨਾ ਮਾਮਾ?
ਹਾਂ ਹਾਂ ਅੱਜ ਸ਼ਨੀਵਾਰ ਕਰਕੇ ਨਾ, ਕੱਲ ਨੂੰ ਉਹਨਾਂ ਨੇ ਫਿਰ ਸਮਾਨ ਸਟੋਰ ਕਰਨਾ ਹੁੰਦਾ।
ਹਾਂ,
ਉਹ ਵੱਧ ਸਮਾਨ ਲੈਂਦੇ ਅੱਜ, ਕੱਲ ਨੂੰ ਆਪਣੀ ਛੁੱਟੀ ਹੈ ਤਾਂ ਕਰਕੇ।
ਕੱਲ੍ਹ ਨੂੰ ਥੋੜ੍ਹੇ ਜਿਹੇ ਕਸਟਮਰ ਆਉਂਦੇ ਆ ਭਾਈ, ਕੱਲ੍ਹ ਨੂੰ ਪੱਕੇ ਜਿਹੇ ਕਸਟਮਰ ਜਿਹੜੇ ਬਾਹਲੇ ਪੱਕੇ ਜਿਹੇ ਆ ਨਾ ਮਾਮਾ?
ਹਾਂ, ਜਿਹੜੇ ਬਾਹਲੇ ਪੱਕੇ ਉਹ ਕਸਟਮਰ ਆਉਂਦੇ, ਬਾਕੀ ਛੁੱਟੀ ਹੈ ਕੱਲ ਨੂੰ।
ਹਾਂ, ਤੇ ਭਾਈ ਬਾਕੀ ਕੁੱਲ ਮਿਲਾ ਕੇ ਭਾਈ ਇੱਥੇ ਮਲੇਸ਼ੀਆ 'ਚ ਐਤਵਾਰ ਦੀ ਛੁੱਟੀ ਹੁੰਦੀ ਆ ਤੇ ਪਰ ਸਾਡੀ ਛੁੱਟੀ ਕੋਈ ਨਹੀਂ,
ਆਪਣੀ ਕੋਈ ਛੁੱਟੀ ਨਹੀਂ।
ਸਾਡਾ ਤਿਉਹਾਰ ਨੂੰ ਵੀ ਭਾਈ ਦਿਨ ਚੱਲ ਹੀ ਜਾਂਦਾ ਤੇ ਕੋਈ ਨਾ ਕੋਈ ਕਸਟਮਰ ਆ ਹੀ ਰਹਿੰਦਾ। ਆਰਡਰਾਂ ਵਾਲਾ ਕੰਮ ਥੋੜਾ ਹੁਣ ਹਿਸਾਬ 'ਚ ਆਇਆ ਬਾਈ, ਸਾਰੇ ਆਰਡਰ ਕਿਰਾਂ ਲਾ ਕੇ ਰੱਖੇ ਪਏ ਨੇ ਤੇ ਅੱਗੇ ਹਜੇ ਆਰਡਰ ਆਉਣਗੇ ਹੋਰ। ਤੇ ਸਮਾਂ ਇਸ ਵੇਲੇ ਹੋ ਚੁੱਕਿਆ ਭਾਈ ਪੰਜ ਵਜੇ ਦਾ ਤੇ ਮਾਮਾ ਸ਼੍ਰੀ ਆਪਣੇ ਬੈਠੇ ਨੇ ਤੇ ਵੇਖਦੇ ਆ ਭਾਈ ਕੀ ਕੰਮ, ਪੁੱਛਦੇ ਆ ਮਾਮੇ ਤੋਂ ਕੀ ਕੰਮਕਾਰ ਆ, ਕੀ ਕਮਾਈ, ਕੀ ਬਚਦਾ। ਮਾਮਾ ਸ਼੍ਰੀ, ਤੁਹਾਡਾ ਦਸ ਦਸ ਸਾਲਾਂ ਦਾ ਐਕਸਪੀਰੀਅੰਸ ਆ ਤੇ ਅੱਜ ਸਾਡੇ ਨਾਲ ਸਾਂਝਾ ਕਰੋ ਕੀ ਕਮਾਈ ਆ, ਕੀ ਬਚਦਾ, ਕੀ ਕਰਦੇ ਹੋ।
ਬਾਈ ਕਮਾਈ ਦਾ ਠੀਕ ਆਪ ਚੱਲ ਸਾਰੇ ਹੈਗਾ। ਕਮਾਈ ਦੀ ਗੱਲ ਤੁਹਾਨੂੰ ਦੱਸੀਏ, ਠੀਕ ਹੈ, ਜਿਹੋ ਜਿਹਾ ਕੰਮ ਕਰੋਗੇ ਉਹੋ ਜਿਹੇ ਪੈਸੇ ਮਿਲਦੇ ਆ, ਠੀਕ ਹੈ।
ਠੀਕ ਹੈ ਜੀ।
ਤੁਸੀਂ ਹਾਰਡ ਵਰਕ ਕਰੋਗੇ, ਦੋ ਦੋ ਕੰਮ ਕਰੋਗੇ, ਵਧੀਆ ਪੈਸੇ ਕਮਾਓਗੇ।
ਹੂੰ ਜਿਵੇਂ ਕੰਸਟਰਕਸ਼ਨ ਦਾ ਕੰਮ ਹੋ ਗਿਆ।
ਜਿਵੇਂ ਕੰਸਟਰਕਸ਼ਨ ਦਾ ਕੰਮ ਹੋ ਗਿਆ, ਵਧੀਆ ਦਿਹਾੜੀ ਕੰਸਟਰਕਸ਼ਨ ਦੇ ਕੰਮ ਦੀ, ਡੇਢ ਸੌ ਰੁਪਏ ਦਿਹਾੜੀ ਹੈ।
ਹਾਂ ਹਾਂ
ਮੰਨ ਲਓ ਯਾਰ ਆਪਣੇ ਗਏ ਘੱਟੋ ਘੱਟ ਚਾਰ ਹਜ਼ਾਰ ਰੁਪਇਆ, ਠੀਕ ਹੈ।
ਹਾਂ
ਜੇ ਆਪਾਂ ਹੁਣ ਕੰਪਨੀ ਕੰਮ ਕਰਦੇ ਹਾਂ ਜਾਂ ਮੁੰਡੇ ਕੰਮ ਕਰਦੇ ਕੰਪਨੀ ਦਾ, ਸੌ ਰੁਪਏ ਦਿਹਾੜੀ ਇਹਨਾਂ ਦੀ, ਦਿਨ ਦੀ ਕਮਾਈ ਤੇਈ ਸੌ ਰੁਪਇਆ, ਚੌਵੀ ਸੌ ਰੁਪਇਆ ਦਿਨ ਦੀ ਪ੍ਰਤੀ ਦਿਨ, ਵਧੀਆ ਕਮਾਈ ਹੈਗੀ।
ਠੀਕ ਠੀਕ ਹੈ। ਤੇ ਸਿਕਿਉਰਿਟੀ ਗਾਰਡ
ਕੋਈ ਸਿਕਿਉਰਿਟੀ ਸਿਕਿਉਰਿਟੀ ਬੰਦਾ ਕੰਮ ਕਰਦਾ ਹੈਗਾ, ਸਿਕਿਉਰਿਟੀ ਨਾਈਟ ਨਾਈਟ ਕਰਦਾ ਆਪਣਾ ਮੁੰਡਾ ਕੰਮ, ਉਹਦੀ ਵਧੀਆ ਦਿਹਾੜੀ ਅਠਾਰਾਂ ਸੌ ਰੁਪਇਆ ਮਹੀਨਾ। ਦੋ ਦਿਹਾੜੀ ਹਾਂ, ਡੇ ਡੇ ਦਾ, ਡੇ ਨਾਈਟ ਦਾ ਅਠਾਰਾਂ ਅਠਾਰਾਂ ਸੌ ਲਾ ਕੇ ਛੱਤੀ ਸੌ,
ਇੱਕ ਡੇ ਡੇ ਦਾ? ਹਾਂ ਹਾਂ, ਉਹ ਡੇ ਨਾਈਟ ਕਰ ਲੈਂਦਾ ਭਾਈ, ਰਾਤ ਨੂੰ ਥੋੜਾ ਜਿਹਾ ਸੌਂ ਲੈਂਦਾ, ਇੱਕ ਮੁੰਡਾ ਉਹਨੇ ਨਾਲ ਰੱਖ ਛੱਡਿਆ।
ਵਧੀਆ ਤਨਖਾਹ ਵੀ ਸੱਤਰ ਅੱਸੀ ਹਜ਼ਾਰ ਰੁਪਏ ਬੰਦੇ ਦੀ।
ਹਾਂ ਹਾਂ
ਤੇ ਬਾਕੀ ਨੋਰਮਲ ਤਨਖਾਹ ਹੀ ਬੰਦਾ ਇੱਕ ਕੰਮ ਕਰਦਾ, ਨੋਰਮਲ ਤਨਖਾਹ ਬੰਦਾ ਨੋਰਮਲ ਤਨਖਾਹ ਮੰਨ ਕੇ ਚਲੋ ਵੀ ਪੈਂਤੀ ਹਜ਼ਾਰ ਰੁਪਏ ਬੰਦਾ
ਵੀ ਇੱਧਰਲਾ ਅਠਾਰਾਂ ਸੌ ਰੁਪਿਆ ਨਾਰਮਲ ਤਨਖਾਹ, ਜਿਵੇਂ ਸਿਕਿਉਰਿਟੀ ਗਾਰਡ ਵਗੈਰਾ ਤੇ
ਤੇ ਬਾਕੀ ਬੰਦਾ ਇੱਕ ਕੰਮ ਸਿੰਗਲ ਕੰਮ ਵੀ ਕਰਦਾ ਹੈਗਾ, ਪੈਂਤੀ ਕੁ ਹਜ਼ਾਰ ਰੁਪਏ ਬਚਾ ਲੈਂਦਾ।
ਬਚਾ ਲੈਂਦਾ।
ਹਾਂ
ਤੇ ਜਿਵੇਂ ਕੋਈ ਹਾਰਡ ਵਰਕ ਵਾਲਾ ਵਧੀਆ ਮਿਹਨਤੀ ਮੁੰਡੇ ਨੇ
ਹਾਂ, ਜਿਹੜਾ ਬੰਦਾ ਮਿਹਨਤੀ ਪੂਰਾ ਦਿਨ ਰਾਤ ਇੱਕ ਕਰਦਾ, ਜਿਹੜਾ ਬੰਦਾ ਪੰਦਰਾਂ ਸੋਲਾਂ ਸੌ ਘੰਟੇ ਕੰਮ ਕਰਦਾ, ਉਹ ਬੰਦਾ ਸੱਤਰ ਤੋਂ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਕਮਾਉਂਦਾ ਹੈਗਾ।
ਹਾਂ ਕਮਾਉਂਦਾ ਹੈਗਾ। ਤੇ ਖਰਚਾ ਖੁਰਚਾ ਕੱਢ ਕੇ ਕਹਿਣ ਦਾ ਭਾ ਮੋਟਾ ਜਿਹਾ ਚਾਲੀ ਤੋਂ ਸੱਠ ਦੇ ਵਿੱਚ ਵਿੱਚ ਬੰਦਾ ਬਚਾ ਲੈਂਦਾ।
ਚਾਲੀ ਤੋਂ ਸੱਠ ਦੇ ਵਿੱਚ ਖਰਚ ਬੰਦਾ ਬਚਾ ਲੈਂਦਾ ਜਿਹੜਾ ਹਾਰਡ ਵਰਕ ਉਹ ਕੰਮ ਦੇ ਹਿਸਾਬ ਨਾਲ।
ਉਹ ਕੰਮ ਦੇ ਹਿਸਾਬ ਨਾਲ ਜਾਂ ਤੁਹਾਡਾ ਗੁੱਡ ਲੱਕ ਆ ਭਾਈ ਵੀ ਕਿਹੋ ਜਿਹਾ ਤੁਹਾਨੂੰ ਕੰਮ ਆ ਕੇ ਮਿਲਦਾ। ਤੇ ਤੇ ਆਉਣ ਬਾਰੇ ਕਿਸੇ ਨੂੰ ਕੀ ਕਹਿਣਾ ਚਾਹੋਗੇ, ਰਾਏ ਕਿਵੇਂ ਦੇ?
ਜਿਵੇਂ ਜਿਵੇਂ ਆਪਣੇ ਕੰਮ ਦੇ, ਜਿਵੇਂ ਆਪਣਾ ਕੰਮ ਹੈਗਾ, ਠੀਕ ਹੈ, ਇੱਥੇ ਮੁੰਡੇ ਦੀ ਤਨਖਾਹ ਘੱਟੋ ਘੱਟ ਵੀ ਵਧੀਆ ਤਨਖਾਹ ਪੰਜਾਹ ਹਜ਼ਾਰ ਰੁਪਏ ਮੁੰਡੇ ਬਚਾਉਂਦੇ ਆ ਸਾਰੇ, ਪੰਜਾਹ ਹਜ਼ਾਰ ਰੁਪਏ ਆਪਣੇ ਬਚਾਉਂਦੇ ਆ।
ਆਉਣ ਵਾਲੀ ਪੀੜ੍ਹੀ ਦਾ। ਠੀਕ ਆ। ਹਾਂ, ਤੇ ਕੰਮ ਆਪ ਕੰਮ ਬਾਰੇ ਵੀ ਡਿਟੇਲ ਦੋ, ਕਿੰਨੇ ਵਜੇ ਆ ਜਾਂਦੇ ਹੋ?
ਕੰਮ ਆਪਣੇ ਅੱਠ ਵਜੇ ਆਉਂਦੇ ਮੁੰਡੇ, ਜਾਣ ਦਾ ਕੋਈ ਟਾਈਮ ਨਹੀਂ, ਐਂ ਨਹੀਂ ਪਤਾ ਦਸ ਵੀ ਵੱਜ ਜਾਣ, ਗਿਆਰਾਂ ਵੀ ਵੱਜ ਜਾਣ, ਨੌ ਵਜੇ ਵਗ ਜਾਂਦੇ, ਅੱਠ ਵਜੇ ਵਗ ਜਾਂਦੇ।
ਹਾਂ ਹਾਂ,
ਇੱਥੇ ਜਦੋਂ ਕੰਮ ਖਤਮ ਹੋ ਹੀ ਜਾਣਾ ਆਪਣੇ।
ਕੋਈ ਐਂ ਪੱਕਾ ਪਰਮਾਨੈਂਟ ਟਾਈਮ ਨਹੀਂ ਹੈਗਾ।
ਪੱਕਾ ਪਰਮਾਨੈਂਟ ਟਾਈਮ ਨਹੀਂ ਹੈਗਾ ਇੱਥੇ, ਰੋਟੀ ਖਾਣ ਦਾ ਟਾਈਮ ਨਹੀਂ ਹੈਗਾ ਇੱਥੇ, ਪਰਮਾਨੈਂਟ ਟਾਈਮ ਕਿੱਥੇ ਹੋਊ।
ਹਾਂ, ਤੇ ਭਾਈ ਰੋਟੀ ਟੁੱਕ ਛੱਡਣਾ ਪੈਂਦਾ ਜਦੋਂ ਬਾਹਰ ਆਉਂਦਾ ਬੰਦਾ। ਤੇ ਬਾਕੀ ਆਉਣ ਵਾਲਿਆਂ ਨੂੰ ਕੀ ਜਾਣਕਾਰੀ ਸਾਂਝੀ ਕਰਨਾ ਚਾਹੋਗੇ?
ਆਹ ਇਹੀ ਜਾਣਕਾਰੀ ਕਹਿਣੇ ਵੀ ਕੋਈ ਟੂਰਿਸਟ ਨਾ ਆਓ, ਠੀਕ ਹੈ।
ਹਾਂ,
ਆਪਾਂ ਸੱਤਰ ਅੱਸੀ ਅੱਸੀ ਹਜ਼ਾਰ ਰੁਪਏ ਦੇ ਕੇ, ਕੋਈ ਲੱਖ ਲੱਖ, ਕੋਈ ਡੇਢ ਡੇਢ ਲੱਖ ਦੇ ਕੇ ਆਉਂਦਾ ਟੂਰਿਸਟ, ਇੰਨੇ ਪੈਸੇ ਨਹੀਂ ਲੱਗਦੇ। ਟੂਰਿਸਟ ਨਾ ਕੋਈ ਆਓ ਇੱਥੇ, ਆਓ ਵਰਕ ਪਰਮਿਟ ਤੇ ਆਓ। ਅੱਜ ਕੱਲ੍ਹ ਵਰਕ ਪਰਮਿਟ ਨਹੀਂ ਖੁੱਲ੍ਹੇ ਹੁਣ, ਠੀਕ ਹੈ, ਤਿੰਨ ਸਾਲ ਹੋ ਗਏ ਮੈਂ ਵੀ ਦੇਖਦਾ ਵਰਕ ਪਰਮਿਟ ਨਹੀਂ ਖੁੱਲ੍ਹੇ, ਪਰ ਅਸੀਂ ਵਰਕ ਪਰਮਿਟ ਤੇ ਆਏ ਸੀ।
ਵਰਕ ਪਰਮਿਟ ਤੇ ਸਹੀ ਹੈ, ਵਧੀਆ ਪੈਸੇ ਬਣਦੇ ਵਰਕ ਪਰਮਿਟ। ਠੀਕ ਹੈ, ਵਰਕ ਪਰਮਿਟ ਦੀ ਆਪਾਂ ਨੂੰ ਫਾਇਦਾ ਹੀ ਬਸ ਪੁਲਿਸ ਨੀ ਤੰਗ ਕਰਦੀ, ਠੀਕ ਹੈ, ਘੁੰਮਣਾ ਫਿਰਨਾ ਹੁੰਦਾ।
ਤੇ ਕੁਛ ਦੇਣਾ ਚਾਹੋ?
ਜੇ ਬੰਦਾ ਖਾਲੀ ਹੁੰਦਾ, ਘੁੰਮਣ ਫਿਰਨ ਜਾਵੇ, ਕਿੱਥੇ ਜਾਵੇ, ਇੰਜੋਏ ਨਹੀਂ ਹੁੰਦਾ, ਇਕੱਲਾ ਕੰਮ ਬੰਦਾ ਬੋਰ ਹੋ ਜਾਂਦਾ, ਸਾਰਾ ਕੁਝ ਦੇਖਣਾ ਪੈਂਦਾ। ਦੋ ਨੰਬਰ ਦੇ ਵਿੱਚ ਬਹੁਤ ਔਖਾ ਹੈ।
ਤੇ ਭਾਈ ਕੋਈ ਪੱਕੇ ਜਿਹੇ ਬੰਦੇ ਦੀ ਜ਼ਿੰਮੇਵਾਰੀ ਹੋਵੇ, ਤੇ ਜਿਵੇਂ ਹੁਣ ਭਾਈ ਅਸੀਂ ਮਾਮੇ ਦੇ ਸਹਾਰੇ ਤੇ ਆਏ, ਪਹਿਲਾਂ ਕਾਲਾ ਹੁੰਦਾ ਸੀ ਮਾਮੇ ਦਾ ਭਾਣਜਾ, ਉਹਨੇ ਭਾਈ ਆਪਾਂ ਨੂੰ ਸੱਦਿਆ ਮਾਮੇ ਨਾਲ ਗੱਲਬਾਤ ਕਰਕੇ, ਤੇ ਵਧੀਆ ਆਪਦੇ ਬੰਦੇ ਜਿਵੇਂ ਸਾਨੂੰ ਜਾਣਦੇ ਸੀ ਪਹਿਲਾਂ ਤੋਂ। ਤੇ ਜਿਵੇਂ ਤੁਹਾਨੂੰ ਭਾਈ ਕੋਈ ਜਾਣਦਾ ਫੇਰ ਹੀ ਕੋਈ ਆਉਣ ਦਾ ਫਾਇਦਾ ਇੱਥੇ, ਤੇ ਤਾਂ ਕਿ ਤੁਹਾਨੂੰ ਕੋਈ ਕੰਮ ਲੱਭ ਸਕੇ। ਤੇ ਭਾਈ ਇੱਕ ਸਕਿੱਲ ਜ਼ਰੂਰੀ ਹੋਵੇ, ਜਿਵੇਂ ਕੋਈ ਕਟਿੰਗ ਦਾ ਕੰਮ ਜਾਣਦਾ, ਕੋਈ ਲੱਕੜ ਦਾ, ਹਾਂ ਲੱਕੜ ਦਾ ਕੰਮ ਆਉਂਦਾ, ਹਾਂ ਵਧੀਆ ਚੀਜ਼ ਆ ਵੀ ਹਾਂ ਭਾਈ ਕੰਮ ਵੀ ਸੌਖਾ ਨਾ, ਹੱਥੀਂ ਕੰਮ ਕੋਈ ਲੱਕੜ ਦਾ ਕੰਮ ਹੋਵੇ, ਤੇ ਬਾਕੀ ਕਟਿੰਗ ਵਾਲਾ ਕੰਮ ਜ਼ਿਆਦੇ ਹੈ ਨਾ।
ਹਾਂ, ਜਿਹਨੂੰ ਹਾਂ ਜਿਹਨੂੰ ਕਟਿੰਗ ਦਾ ਕੰਮ, ਲੱਕੜ ਦਾ ਕੰਮ ਆਉਂਦਾ, ਕੰਪਿਊਟਰ ਆਉਂਦਾ ਕਿਸੇ ਨੂੰ, ਉਹਨਾਂ ਵਾਸਤੇ ਵਧੀਆ ਚੀਜ਼। ਕਟਿੰਗ ਕੰਮ ਬਹੁਤ ਜ਼ਿਆਦਾ ਪੰਜਾਬ 'ਚ ਦੁਕਾਨ ਵੀ ਖੋਲ੍ਹਣੀ ਹੁੰਦੇ ਕਟਿੰਗ ਦੇ ਕੰਮ, ਵਧੀਆ ਪੈਸੇ ਬਣਦੇ ਕਟਿੰਗ ਦੇ ਕੰਮ।
ਹਾਂ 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 ਤੇ ਭਾਈ ਕੋਈ ਸਕਿੱਲ ਹੋਵੇ ਤਾਂ ਜ਼ਿਆਦੇ ਫਾਇਦਾ ਗਾ, ਬਿਹਤਰ ਆ। ਤੇ ਊਂ ਤਾਂ ਭਾਈ ਆਪਣਾ ਲੇਬਰ ਵਾਲਾ ਕੰਮ ਤਾਂ ਮਿਲ ਹੀ ਜਾਂਦਾ, ਤੇ ਤੇ ਕੰਸਟਰਕਸ਼ਨ ਵਾਲਾ ਕੰਮ ਥੋੜ੍ਹਾ ਜਿਹਾ ਕਾਡਾ ਹੁੰਦਾ ਭਾਈ, ਉਹ 'ਚ ਪੈਸਾ ਟਕਾ ਵੱਧ ਬਣ ਜਾਂਦਾ, ਵੱਧ ਜਾਂਦੇ ਆ, ਤੇ ਉਹ 'ਚ ਰੈਸਟ ਵੀ ਹਰ ਵੱਧ ਹੁੰਦੀ ਆ, ਪਰ ਤੰਗ ਬਹੁਤ ਹੁੰਦਾ ਬੰਦਾ ਨਾ।
ਹਾਂ, ਲੇਬਰ ਦਾ ਕੰਮ ਬਣਦਾ, ਪੈਸੇ ਵਧੀਆ ਬਣਦੇ।
ਮਾਮਾ ਤੁਸੀਂ ਵੀ ਕਰਿਆ ਮਾਮਾ ਕਿਸੇ ਦਾ ਕੰਮ?
ਇਹ ਮੇਰਾ ਮੈਂ ਹਾਂ ਕੀਤਾ ਦਸ ਦਿਨ, ਜੇ ਲਾਕਡਾਊਨ ਹੋਏਗਾ ਦੋ ਹਜ਼ਾਰ ਵੀਹ ਦੇ ਵਿੱਚ, ਉਦੋਂ ਕੰਮ ਨਹੀਂ ਮਿਲਿਆ ਸੀ ਕਿਤੇ ਕੰਮ, ਤੇ ਮੈਂ ਕੰਸਟਰਕਸ਼ਨ ਦਾ ਕੰਮ ਦਸ ਦਿਨ ਕੀਤਾ, ਮੇਰਾ ਸਰੀਰ ਜੁੜ ਗਿਆ ਸੀਗਾ।
ਹਾਂ ਹਾਂ
ਪਰ ਮੈਂ ਹਫ਼ਤਾ ਹਫ਼ਤਾ ਸਰੀਰ ਮੇਰਾ ਦੁਖੀ ਗਿਆ, ਜਿਹੜਾ ਵਧੀਆ ਸੈੱਟ ਹੋ ਗਿਆ।
ਹਾਂ ਕੁੱਲ ਮਿਲਾ ਕੇ ਕਹਿਣ ਦਾ ਭਾਵ ਵੀ ਚਾਲੀ ਤੋਂ ਸੱਠ ਦੇ ਵਿੱਚ ਵਿੱਚ ਬੰਦਾ ਬਚਾ ਲੈਂਦਾ ਜੇ ਬੰਦਾ ਮਿਹਨਤ ਵਾਲਾ, ਹਾਂ ਬਿਨਾਂ ਛੁੱਟੀ ਕਰੇ।
ਜਾਂ ਜੇ ਬੰਦਾ ਮਿਹਨਤ ਬਿਨਾਂ ਛੁੱਟੀ ਕਰੇ, ਸੰਡੇ ਛੁੱਟੀ ਵੀ ਕਰ ਲੇ ਇੱਕ ਅੱਧੀ, ਕੋਈ ਮਸਲਾ ਨਹੀਂ ਹੈ।
ਹਾਂ ਹਾਂ ਤੇ ਭਾਈ ਇੰਨੀ ਗੱਲਬਾਤ ਆ। ਤੇ ਭਾਈ ਬਾਕੀ ਕਮੈਂਟਾਂ 'ਚ ਜੇ ਕੋਈ ਜਾਣਕਾਰੀ ਹੋਰ ਲੈਣੀ ਹੋਵੇ ਤਾਂ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ, ਤੇ ਆਪਾਂ ਅਗਲੀ ਵੀਡੀਓ 'ਚ ਭਾਈ ਜਾਣਕਾਰੀ ਸਾਂਝੀ ਕਰ ਦਿਆਂਗੇ। ਤੇ ਐਕਸਪੀਰੀਅੰਸ ਬੰਦੇ ਭਾਈ ਆਪਣੇ ਕੋਲ ਮਾਮਾ ਨੇ, ਇਹ ਭਾਈ ਇਹਨਾਂ ਨੂੰ ਦਸ ਸਾਲ ਹੋ ਚੁੱਕੇ ਨੇ ਪੂਰੇ, ਤੇ ਆਪਾਂ ਨੂੰ ਤਾਂ ਜੀ ਭਾਈ ਇੱਥੇ ਤਿੰਨ ਕੁ ਸਾਲ ਹੋਏ, ਤੇ ਆਹ ਕੰਪਨੀ 'ਚ ਆਇਆਂ ਨੂੰ ਆਪਾਂ ਡੇਢ ਕੁ ਸਾਲ ਹੋਇਆ। ਤੇ ਭਾਈ ਮਾਮੇ ਦੇ ਨਾਲ ਆਪਣੀ ਭਾਈ ਵਧੀਆ ਪੋਜੀਸ਼ਨ ਬਣੀ, ਮਾਮੇ ਨੇ ਆਪਾਂ ਨੂੰ ਵਧੀਆ ਪੂਰੀ ਸਪੋਰਟ ਕੀਤੀ, ਤੇ ਇਹਨਾਂ ਨੇ ਕੰਮ ਸਿਖਾਇਆ ਸਾਨੂੰ, ਤੇ ਫਿਰ ਅਸੀਂ ਅੱਗੇ ਆਏ। ਇਹਨਾਂ ਨੇ ਦੱਸਿਆ ਵੀ ਇੱਦਾਂ ਆਹ ਹੁੰਦਾ, ਤੇ ਭਾਈ ਥੋੜ੍ਹਾ ਥੋੜ੍ਹਾ ਨਾਲ ਨਾਲ ਭਾਸ਼ਾ ਸਿੱਖੇ, ਤੇ ਭਾਸ਼ਾ ਦਾ ਬਹੁਤ ਮਾਮਾ ਉਹ ਆ।
ਹਾਂ, ਭਾਸ਼ਾ ਦਾ ਬਹੁਤ ਜਿਹੜਾ ਬੰਦਾ ਭਾਸ਼ਾ ਦਾ ਨਾ ਛੇਤੀ ਅੱਗੇ ਆਉਂਦਾ, ਜੋ ਬੰਦਾ ਭਾਸ਼ਾ ਸਿੱਖੂ ਛੇਤੀ ਅੱਗੇ ਆਊਗਾ।
ਹਾਂ ਹਾਂ ਵੀ
ਠੀਕ ਹੈ, ਇੱਥੇ ਪਤਾ ਕੀ ਗੱਲ ਹੈ, ਇੱਥੇ ਐਵੇਂ ਨਹੀਂ ਹੈਗਾ ਵੀ ਜੇ ਆਪਾਂ ਚੀਨੇ ਕਿਸੇ ਥੱਲੇ ਕੰਮ ਕਰਦੇ, ਜਿਨ੍ਹਾਂ ਨੇ ਆਪਾਂ ਨੂੰ ਬੌਸ ਨੇ ਆਪ ਕੰਮ ਦਿੱਤੇ ਹੋਏ ਨੇਗੇ, ਆਪਾਂ ਆਪ ਕੰਮ ਸਾਂਭੇ, ਆਪਾਂ ਨੂੰ ਭਾਸ਼ਾ ਆਉਂਦੀ ਹੈ, ਸਾਰਾ ਕੁਝ ਆਪਾਂ ਆਪ ਹੈਂਡਲ ਕਰਦੇ ਹਾਂ।
ਹਾਂ
ਇੱਥੇ ਕੋਈ ਆਪਣੇ ਮੂਹਰੇ ਕੋਈ ਬੌਸ ਨਹੀਂ ਹੈਗਾ, ਆਪਣੇ ਬੌਸ ਆਉਂਦੇ ਨੇ, ਠੀਕ ਹੈ, ਉਹ ਆਪਣਾ ਕਹਿੰਦੇ ਵੀ ਆਹ ਤੁਸੀਂ ਕੰਮ ਸਾਂਭਣਾ, ਆਪਾਂ ਉਹੀ ਕੰਮ ਸਾਂਭਦੇ ਹਾਂ, ਠੀਕ ਹੈ।
ਹਾਂ
ਆਪਾਂ ਮੰਨ ਕੇ ਚਲੋ ਕੰਪਨੀ 'ਚ ਆਪਾਂ ਬੌਸ ਹੀ ਬਣਾਇਆ ਹੋਇਆ ਉਹਨਾਂ ਨੇ ਆਪਾਂ ਨੂੰ, ਆਪਾਂ ਸਾਰਾ ਕੰਮ ਸਾਂਭਦੇ ਏ ਟੂ ਜ਼ੈਡ ਉਹਨਾਂ ਦਾ।
ਹਾਂ। ਤੇ ਭਾਈ ਇੱਥੇ ਸਾਡੇ ਦੋ ਜਾਂ ਤਿੰਨ ਜਾਂ ਬੰਦਿਆਂ ਦੀ ਜ਼ਿੰਮੇਵਾਰੀ ਆ, ਇੱਕ ਸੁੱਖਾ ਭਾਈ ਤੇ ਇੱਕ ਮਾਮਾ ਤੇ ਇੱਕ ਮੈਂ। ਤੇ ਭਾਈ ਤਿੰਨੇ ਜਾਣੇ ਅਸੀਂ ਰਲ ਕੇ ਕੰਮ ਸਾਂਭਦੇ ਹਾਂ। ਮੈਂ ਆਰਡਰ ਦੇਖਦਾ, ਮਾਮਾ ਭਾਈ ਐਡਜਸਟ ਕਰਦਾ, ਤੇ ਸੁੱਖਾ ਭਾਈ ਫੋਗਲੀ ਤੇ ਪੂਰਾ ਆਪਦਾ ਪਾਬੰਦ ਹੈ। ਤੇ ਬਾਕੀ ਭਾਈ ਠੀਕ ਹੈ ਮਾਹੌਲ। ਤੇ ਸਮਾਂ ਭਾਈ ਇਸ ਵੇਲੇ ਪੰਜ ਵਜੇ ਦਾ ਹੋ ਗਿਆ, ਤੇ ਅੱਗੇ ਬਾਕੀ ਨਾ ਰਹਿੰਦਾ ਕੰਮ ਤੁਹਾਨੂੰ ਦਿਖਾਈ ਜਾਵਾਂ।
ਸਮਾਂ ਲਗਭਗ ਸਾਢੇ ਛੇ ਦਾ ਹੋ ਗਿਆ ਤੇ ਧੁੱਪ ਵਾਲਾ ਮਾਹੌਲ ਭਾਈ ਥੋੜਾ ਜਿਹਾ ਐਦਾਂ ਹਜੇ ਹੈਗਾ, ਦਿਨ ਲੇਟ ਹੀ ਛਿਪਦਾ ਇੱਥੇ। ਤੇ ਆਪਣੀਆਂ ਲਾਈਟਾਂ ਭਾਈ ਆਟੋਮੈਟਿਕ ਵਾਲੀਆਂ ਚੱਲ ਪਈਆਂ। ਇੱਧਰ ਮਾਮਾ ਖੜੇ ਨੇ ਤੇ ਮਾਮੇ ਨਾਲ ਕਰਾਉਣੇ ਆਪਾਂ ਭਾਈ ਗੱਲਬਾਤ। ਕਮੈਂਟਾਂ 'ਚ ਪੁੱਛਦੇ ਸੀ ਲੋਕ ਵੀ, ਆਪਣੀ ਸੰਗਤ ਪੁੱਛ ਰਹੀ ਸੀ ਵੀਜ਼ੇ ਬਾਰੇ ਦੱਸੋ ਕੁਛ। ਤੇ ਮਾਮੇ ਦਾ ਭਾਈ ਦਸ ਸਾਲਾਂ ਦਾ ਐਕਸਪੀਰੀਅੰਸ ਆ ਤੇ ਮਾਮੇ ਨੂੰ ਬਾਰਾਂ ਸਾਲ ਹੋ ਗਏ ਨਾ ਮਾਮਾ, ਬਾਰਾਂ ਸਾਲਾਂ ਦਾ ਐਕਸਪੀਰੀਅੰਸ ਆ। ਤੇ ਭਾਈ ਦਸ ਸਾਲ ਅਸੀਂ ਕਿਉਂ ਕਹਿੰਦੇ ਦਸ ਸਾਲ ਭਾਈ ਪਰਮਿਟ ਦੇ ਆ। ਮਾਮੇ ਦੇ ਭਾਈ ਦਸ ਪਰਮਿਟ ਲੱਗ ਚੁੱਕੇ ਆ। ਪਾਸਪੋਰਟ ਮਾਮਾ ਨਵਾਂ ਆ ਗਿਆ ਬਣ ਕੇ, ਹਾਂ ਦੂਜਾ ਤੇ ਤੀਜਾ, ਦੂਜਾ ਦੂਜਾ ਬਣ ਗਿਆ ਨਾ।
ਪਾਸਪੋਰਟ ਦੂਜਾ ਬਣ ਗਿਆ, ਤੀਜਾ ਬਣਨ ਵਾਲਾ ਹੈ। ਹਾਂ, ਦੂਜਾ ਪਾਸਪੋਰਟ ਬਣ ਗਿਆ, ਉਹਦੇ ਆਪਣੇ ਦੋ ਪਰਮਿਟ ਲੱਗ ਗਏ, ਹਜੇ ਅੱਠ ਪਰਮਿਟ ਹੋਰ ਲੱਗਣਗੇ।
ਹਾਂ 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 ਤੇ ਮਾਮਾ ਇੰਡੋਨੇਸ਼ੀਆ ਵੀ ਘੁੰਮ ਕੇ ਆਇਆ।
ਨਹੀਂ, ਆਪਾਂ ਜਿਵੇਂ ਤੁਹਾਨੂੰ ਗੱਲ ਦੱਸੀ ਨਾ, ਮਲੇਸ਼ੀਆ ਨਾਲ ਕੰਟਰੀਆਂ ਜਿਵੇਂ ਸਿੰਗਾਪੁਰ, ਥਾਈਲੈਂਡ, ਇੰਡੋਨੇਸ਼ੀਆ, ਇਹ ਆਪਾਂ ਕੰਟਰੀਆਂ ਸਾਰੀਆਂ ਜਾ ਜਾ ਚੁੱਕੇ ਹਾਂ।
ਹਾਂ ਹਾਂ ਇਹ ਸਿੰਗਾਪੁਰ ਦਾ ਵੀਜ਼ਾ ਲਵਾਉਣਾ ਪੈਂਦਾ।
ਹਾਂ, ਸਿੰਗਾਪੁਰ ਦਾ ਵੀਜ਼ਾ, ਉਹ ਵੀਜ਼ਾ ਲੈਣਾ ਪੈਂਦਾ ਸਿੰਗਾਪੁਰ ਦਾ, ਉਹਦੀ ਫੀਸ ਥੋੜ੍ਹੀ ਲੱਗਦੀ ਹੈ।
ਹਾਂ ਵੀ ਵੀਜ਼ਾ ਮਿਲ ਜਾਂਦਾ। ਤੇ ਮਾਮਾ ਇੰਡੋਨੇਸ਼ੀਆ ਦੋ ਵਾਰੀ ਜਾਇਆ ਨਾ, ਥਾਈਲੈਂਡ ਇੱਕ ਵਾਰੀ, ਸਿੰਗਾਪੁਰ ਇੱਕ ਵਾਰੀ।
ਤੇ ਬਾਕੀ ਥਾਈਲੈਂਡ ਦਾ ਆਲਰੇਡੀ, ਇੰਡੋਨੇਸ਼ੀਆ ਦੋ ਵਾਰੀ ਆਇਆ, ਥਾਈਲੈਂਡ ਇੱਕ ਵਾਰੀ, ਸਿੰਗਾਪੁਰ ਇੱਕ ਵਾਰੀ।
ਹਾਂ ਤੇ ਮਾਮੇ ਨੇ ਮੇਲਾ ਜਾਪਾਨ ਦੀ ਵੀ ਗੱਲ ਕਰੀ ਸੀ ਮੇਲਾ।
ਜਾਪਾਨ ਦੀ ਵੀ ਗੱਲ ਕੀਤੀ, ਚਾਈਨਾ ਦਾ ਵੀਜ਼ਾ ਵੀ ਆਇਆ ਪਿਆ, ਉੱਥੇ ਵੀ ਜਾਣਾ ਸੀ, ਜਾਪਾਨ ਵੀ ਜਾਣਾ।
ਹਾਂ ਪਰ ਭਾਈ ਹਾਂ ਹੌਲੀ ਹੌਲੀ ਸਾਰਾ ਘੁੰਮਾਂਗੇ ਤੇ ਹੋ ਸਕਦਾ ਤੁਹਾਨੂੰ ਵੀ ਘੁਮਾਈਏ।
ਹੌਲੀ ਸਾਰੀ ਕੰਟਰੀ ਘੁੰਮਾਂਗੇ ਹੌਲੀ ਹੌਲੀ ਘੁਮਾਵਾਂਗੇ।
ਤੇ ਤੇ ਹੁਣ ਭਾਈ ਥੋੜਾ ਜਿਹਾ ਚਾਨਣਾ ਪਾਵਾਂਗੇ ਆਪਾਂ ਵੀ ਪਰਮਿਟ ਪੁੱਛਦੇ ਲੋਕ ਕਿ ਵੀਜ਼ਾ ਕਿਵੇਂ ਮਿਲਦਾ, ਕਿ ਕੀ ਹਿਸਾਬ ਕਿਤਾਬ ਮਾਮਾ, ਉੱਚੀ ਬੋਲਿਓ ਮਾਮਾ ਮਾੜੇ।
ਗੱਲ ਪਤਾ ਕੀ ਹੈ, ਜਿੱਦਾਂ ਦਾ ਟੂਰਿਸਟ ਬੰਦਾ ਜੇ ਇੱਥੇ ਹੁਣ ਸਭ ਤੋਂ ਵੱਧ ਨਾ ਮਲੇਸ਼ੀਆ ਵਿੱਚ ਅਨਲੀਗਲ ਲੋਕ ਰਹਿੰਦੇ ਨੇਗੇ, ਉਹ ਟੂਰਿਸਟ ਆਉਂਦੇ ਨੇਗੇ, ਠੀਕ ਹੈ, ਟੂਰਿਸਟ ਆਉਂਦੇ ਨੇ, ਉਹ ਉਹ ਆਉਂਦੇ ਡੇਢ ਡੇਢ ਲੱਖ ਰੁਪਏ ਲਾਏ, ਕੋਈ ਫਾਇਦਾ ਨਹੀਂ ਹੈਗਾ।
ਹਾਂ
ਟੂਰਿਸਟ ਸਿਰਫ ਬੰਦਾ ਪੜ੍ਹਿਆ ਲਿਖਿਆ ਬੰਦਾ ਹੈ, ਵਧੀਆ ਇੰਗਲਿਸ਼ ਆਉਂਦੀ ਹੈ, ਮਾੜਾ ਮੋਟਾ ਉਹਨੂੰ ਜਾਣਕਾਰੀ ਹੈਗੀ ਆ, ਉਹ ਬੰਦਾ ਤੀਹ ਪੈਂਤੀ ਹਜ਼ਾਰ ਦੇ ਵਿੱਚ ਇੱਥੇ ਟੂਰਿਸਟ ਆ ਪਾਉਂਦਾ, ਠੀਕ ਹੈ। ਬਾਕੀ ਗੱਲ ਦੂਜੀ ਰਹੀ, ਟੂਰਿਸਟ ਵਾਸਤੇ ਕੰਮ ਕਰਨਾ ਹੈਗਾ ਸੌਖਾ, ਪਰ ਇਮੀਗ੍ਰੇਸ਼ਨ ਦਾ ਬਹੁਤ ਡਰ ਹੈ, ਇੱਥੇ ਰੇਡਾਂ ਬਹੁਤ ਪੈਂਦੀਆਂ, ਫੜਿਆ ਜਾਏ ਬੰਦਾ ਬਹੁਤ ਔਖਾ, ਠੀਕ ਹੈ। ਤੇ ਬਾਕੀ ਦੂਜੀ ਗੱਲ ਹੈ ਵਰਕ ਪਰਮਿਟ ਦੀ, ਜੇ ਬੰਦਾ ਵਰਕ ਪਰਮਿਟ ਦਾ ਸਭ ਤੋਂ ਵਧੀਆ ਵਰਕ ਪਰਮਿਟ ਦਾ ਵਧੀਆ ਚਾਲੀ ਪੰਤਾਲੀ ਹਜ਼ਾਰ ਰੁਪਏ ਬੰਦਾ ਕਮਾਉਂਦਾ, ਵਰਕ ਪਰਮਿਟ ਤੇ ਆਉਂਦਾ, ਵਰਕ ਪਰਮਿਟ ਤੇ ਡੇਢ ਲੱਖ ਤੋਂ ਲੈ ਕੇ ਦੋ ਲੱਖ ਰੁਪਏ ਦੇ ਵਿੱਚ ਵਰਕ ਪਰਮਿਟ ਲੱਗ ਜਾਂਦਾ ਜੀ।
ਹਾਂ
ਤੇ ਲੋਕ ਏਜੰਟ ਜਿਹੜੇ ਕੋਈ ਢਾਈ ਲੱਖ ਲੈਂਦਾ, ਕੋਈ ਤਿੰਨ ਲੱਖ ਲੈਂਦਾ, ਕੋਈ ਡੇਢ ਵਾਲੇ ਵੀ ਹੈ, ਕੋਈ ਸਹੀ ਵੀ ਹੈ, ਕੋਈ ਗਲਤ ਵੀ ਨੇ। ਹਰ ਬੰਦਾ ਸਹੀ ਨਹੀਂ ਹੁੰਦਾ, ਹਰ ਬੰਦਾ ਗਲਤ ਨਹੀਂ ਹੁੰਦਾ, ਠੀਕ ਹੈ। ਬਸ ਇਹੀ ਗੱਲ ਕਹਿਣਾ ਵੀ ਜਾਣਕਾਰੀ ਲੈ ਕੇ ਆਇਓ ਜੀ, ਆਓ ਕੋਈ ਤੁਹਾਡਾ ਜਾਣ ਕੋਈ ਆਪਦਾ ਜਾਣ ਪਛਾਣ ਪੱਕਾ ਹੋਣਾ ਚਾਹੀਦਾ ਬੰਦਾ, ਉਹ ਦਸ ਵੀਹ ਹਜ਼ਾਰ ਵੱਧ ਲੈ ਲਊ, ਉਹਦਾ ਕੋਈ ਦੁੱਖ ਨਹੀਂ ਹੈਗਾ, ਠੀਕ ਹੈ।
ਤੇ ਕੋਈ ਆਪਦੇ ਪੱਕਾ ਬੰਦਾ ਹੋਵੇ ਤੁਹਾਡਾ, ਪੱਕਾ ਹੋਵੇ। ਹਾਂ ਕੋਈ ਦੁੱਖ ਨਹੀਂ।
ਪਰ ਜੇ ਦੋ ਦੋ ਲੱਖ ਵੱਧ ਦੇ ਕੇ ਆਉਂਗਾ, ਆਪ ਜ਼ਿੰਮੇਵਾਰੀ ਹੋਏ ਤੇ ਮਤਲਬ ਕੰਮ ਕੁੰਮ ਵੀ ਲਵਾਉਣ ਦਾ ਅੱਗੇ।
ਤੇ ਇੱਕ ਵਾਰੀ ਜ਼ਿੰਮੇਵਾਰੀ ਹੋ ਜਾਂਦੀ ਬੰਦੇ ਦੀ ਤੇ ਕੰਮ ਵੀ ਪਾਲ ਕੇ ਦਿੰਦਾ ਬੰਦਾ। ਹਾਂ ਤੇ ਭਾਈ ਹੁਣ ਥੋੜੀ ਕਾਹਲ ਹੈ ਤੇ ਮਾਮੇ ਦੀ ਲੋਰੀ ਆ ਗਈ ਤੇ ਸਮਾਨ ਸਾਰਾ ਚੜਾਉਣਾ, ਮਾਮੇ ਸਮਾਨ ਲੱਗਿਆ ਪਿਆ।
ਬਸ ਇਹੀ ਕਹਿੰਦੇ ਆ ਵੀ
ਤੇ ਇਹ ਕੰਮ ਕਰ ਭਾਈ ਮਾਮੇ ਦਾ ਸਮਾਨ ਚੜਾਉਣਾ ਕਰਾਉਣਾ, ਤੇ ਆਪਣਾ ਕੰਮ ਆ ਭਾਈ ਆਪਣਾ ਸਮਾਨ ਲਵਾਉਣਾ, ਸਾਰੇ ਆਰਡਰ ਦੇਖਣੇ ਕੀ ਹਿਸਾਬ ਕਿਤਾਬ ਆ, ਇਦਾਂ ਆਹ ਆਰਡਰ ਹੁੰਦੇ ਆ ਭਾਈ। ਭਾਈ ਪੱਕੇ ਹੋਣ ਵਾਲਾ ਕੋਈ ਹਿਸਾਬ ਨਹੀਂ ਇੱਥੇ, ਸਿਟੀਜ਼ਨਸ਼ਿਪ ਇੱਥੇ ਕੋਈ ਨਹੀਂ ਮਿਲਦੀ। ਜੇ ਤੁਸੀਂ ਵਿਆਹ ਕਰਵਾਉਣੇ ਹੋ ਇੱਥੋਂ ਦੇ ਸਿਟੀਜ਼ਨ ਨਾਲ, ਫਿਰ ਵੀ ਤੁਹਾਡੇ ਅੱਗੇ ਮੁੰਡੇ ਜਵਾਕ ਬਣ ਕੇ ਚਲੋ ਸਿਟੀਜ਼ਨ ਹੋ ਸਕਦੇ ਨੇ, ਤੇ ਆਪਣਾ ਸਿਟੀਜ਼ਨ ਹੋਣ ਦਾ ਕੋਈ ਮਤਲਬ ਕਿ ਮੰਨ ਕੇ ਚਲੋ ਵੀ ਸੰਭਵ ਨਹੀਂ ਹੈਗਾ। ਤੇ ਪਹਿਲਾਂ ਦਿੰਦੇ ਸੀ ਸਿਟੀਜ਼ਨਸ਼ਿਪਾਂ, ਨੱਬੇ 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 ਦੇ ਅਰਕਾਂ 'ਚ ਆ, ਮਾਮੇ ਮਾਮਾ ਦੱਸਦਾ ਹੁੰਦਾ ਸੀ ਆਪਾਂ ਨੂੰ। ਤੇ ਬਾਕੀ ਪੂਰੀ ਜਾਣਕਾਰੀ ਆਪਾਂ ਨੂੰ ਹੁਣ ਹੈ ਨਹੀਂ ਵੀ ਉਹ ਵੀ ਹੁਣ ਆਪਾਂ ਨੂੰ ਇੰਨੀ ਕੁ ਜਾਣਕਾਰੀ ਆ ਵੀ ਹੁਣ ਭਾਈ ਪੱਕੇ ਨਹੀਂ ਹੁੰਦੇ ਇੱਥੇ। ਤੇ ਵੀਜ਼ਾ ਭਾਈ ਇੱਥੇ ਸਾਲ ਦਾ ਇੱਕ ਵਾਰੀ, ਸਾਲ 'ਚ ਸਿਰਫ ਇੱਕ ਵਾਰੀ ਵੀ ਇੱਕ ਵਰਕ ਵਰਕ ਪਰਮਿਟ ਹੁੰਦਾ ਜਿਹੜਾ, ਉਹ ਇੱਕ ਸਾਲ ਦਾ ਹੀ ਦਿੰਦੇ ਨੇ। ਤੇ ਉਹ 'ਤੇ ਭਾਈ ਲਗਭਗ ਖਰਚਾ ਆ ਜਾਂਦਾ ਆਪਣਾ ਇੰਡੀਆ ਤੋਂ ਆ ਸੱਠ ਹਜ਼ਾਰ ਰੁਪਈਏ ਵਾਂਗੂ, ਸੱਠ ਹਜ਼ਾਰ ਰੁਪਈਏ ਵਾਂਗੂ ਪਰਮਿਟ ਦਾ। ਜੇ ਉਹ ਵੀ ਜੇ ਤੁਸੀਂ ਪਹਿਲਾਂ ਲੀਗਲ ਹੋ ਤਾਂ, ਜੇ ਤੁਸੀਂ ਇਲੀਗਲ ਹੋ ਤੇ ਤੁਸੀਂ ਦੁਬਾਰਾ ਪਰਮਿਟ ਲਵਾਉਣਾ ਫੇਰ ਫੇਰ ਖਰਚਾ ਭਾਈ ਦੋ ਲੱਖ ਤੋਂ ਵੀ ਟੱਪ ਜਾਂਦਾ। ਤੇ ਬਾਕੀ ਭਾਈ ਅੱਜ ਦੀ ਜਾਣਕਾਰੀ ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਣਾ। ਕੰਮ ਲਗਭਗ ਬਾਈ ਸਾਰਾ ਨਿਬੇੜਤਾ ਤੇ ਉਧਰੋਂ ਆਪਣੀ ਦੂਜੀ ਕੰਪਨੀ 'ਚੋਂ ਵੀ ਸਮਾਨ ਸਾਰਾ ਆ ਗਿਆ ਤੇ ਇੱਕ ਦੋ ਕਸਟਮਰ ਰਹਿ ਗਏ, ਉਹ ਜਿਹੜੇ ਆਪੇ ਸਮਾਨ ਲੈ ਕੇ ਜਾਣਗੇ ਰਾਤ ਨੂੰ। ਤੇ ਭਾਈ ਉਹਨਾਂ ਦੀ ਹੁਣ ਛਾਂਟੀ ਚੱਲੀ ਜਾਂਦੀ ਆ ਤੇ ਅੱਡੋ ਅੱਡ ਕਰਨੇ ਪੈਂਦੇ ਆ। ਭਾਈ ਕਸਟਮਰ ਕਹਿੰਦੇ ਵੀ ਸਾਨੂੰ ਸਾਰੇ ਪੀਲੇ ਚਾਹੀਦੇ ਆ ਤੇ ਆਹ ਹਰੇ ਵਾਲੇ ਅੱਡ ਕੱਢਣੇ ਪੈਣਗੇ। ਤੇ ਇਹ ਹਰੇ ਥੋੜ੍ਹੇ ਦਿਨ ਭਾਈ ਆਪਾਂ ਆਪਣੇ ਆਈਸ ਬਾਕਸ 'ਚ ਰੱਖਾਂਗੇ ਤੇ ਇੰਨੇ ਇਹ ਰੰਗ ਬਦਲ ਜਾਣਗੇ ਤੇ ਇੰਨੇ ਇਹ ਵੀ ਵਰਤਣ ਯੋਗ ਹੋ ਜਾਣਗੇ। ਤੇ ਇੱਦਾਂ ਭਾਈ ਸਮਾਨ ਐਡਜਸਟ ਕਰਨਾ ਪੈਂਦਾ। ਆ ਉੱਥੇ ਆਈਆਂ ਪਈਆਂ ਹੋਰ ਬੀਸੀਆਂ ਪਰਾਂ ਤੋਂ ਚੱਕ ਲਏ। ਹਾਂ, ਇਹ ਪੁਰਾਣੇ ਵਾਲੇ ਆ ਤੇ ਭਾਈ ਅੱਜ ਨਵੇਂ ਵੀ ਆਏ ਆ। ਤੇ ਆਈਸ ਬਾਕਸ ਦੀ ਭਾਈ ਹਾਲਤ ਅੱਜ ਠੀਕ ਹੈ ਤੇ ਬਾਹਰ ਵੀ ਘੱਟ ਹੀ ਆ ਸਮਾਨ ਆਪਣੇ ਕੋਲ ਤੇ ਅੱਜ ਜਗ੍ਹਾ ਹੈਗੀ ਆ ਭਾਈ ਆਈਸ ਬਾਕਸ। ਤੇ ਇੱਥੇ ਵੀ ਭਾਈ ਮੁੰਡਾ ਲੱਗ ਰਿਹਾ, ਇੱਧਰੋਂ ਬਾਹਰ ਮੰਗਾਇਆ ਸਮਾਨ ਤੇ ਬਾਹਰ ਲਈ ਜਾਂਦੇ ਆ, ਆਰਡਰ ਕਰੀ ਜਾਂਦੇ ਆ ਪੂਰੇ। ਤੇ ਅੱਜ ਤਾਂ ਭਾਈ ਵਾਹਵਾ ਥਾਂ ਪਿਆ, ਅੱਜ ਤਾਂ ਖੁੱਲ੍ਹਾ ਥਾਂ ਪਿਆ। ਠੰਡ ਵਾਲਾ ਮਾਹੌਲ ਭਾਈ ਪੂਰਾ ਕਾਇਮ ਆ। ਇੱਕ ਇੱਧਰ ਚੱਲੀ ਜਾਂਦਾ ਤੇ ਇੱਕ ਇੱਧਰਲੇ ਪਾਸੇ। ਇਹ ਥੋੜ੍ਹਾ ਜਿਹਾ ਪੁਰਾਣਾ ਗਾ, ਇਹ ਘੱਟ ਕੂਲਿੰਗ ਮਾਰਦਾ, ਇਹਦੇ ਕੋਲੇ ਹੋ ਜਾਂਦੇ ਜਦੋਂ ਖੜੀ ਦਾ ਨਹੀਂ, ਦੋਨੇ ਪੱਖੇ ਬਾਹਲੀ ਹਵਾ ਮਾਰਦੇ ਆ। ਤੇ ਉਹ ਨਵਾਂ ਗਾ, ਉਹ ਥੋੜ੍ਹਾ ਜਿਹਾ ਚਿਰ ਪਹਿਲਾਂ ਹੀ ਲੱਗਿਆ ਤੇ ਇਹ ਬਹੁਤ ਕੂਲਿੰਗ ਦਿੰਦਾ ਬਈ, ਇਹਦੇ ਕੋਲੇ ਨਹੀਂ ਖੜੀਦਾ। ਤੇ ਭਾਈ ਇੱਦਾਂ ਆਹ ਪਾਣੀ ਧਾਣੀ ਜਿਹਾ ਬਾਹਲਾ ਹੋ ਜਾਂਦਾ ਇੱਥੇ। ਊਂ ਤਾਂ ਇਹ ਭਾਈ ਲੋਹੇ ਦਾ ਇਹ ਸਾਰਾ ਥੱਲੇ ਲੋਹੇ ਦੀਆਂ ਚਾਦਰਾਂ ਨੇ ਸਾਰੀਆਂ। ਤੇ ਇੱਥੋਂ ਥੋੜ੍ਹੀ ਜਿਹੀ ਕਰੈਕਿੰਗ ਵੀ ਆ ਰਹੀ ਹੈ, ਇੱਥੋਂ ਦਬਦੀ ਹੈ ਥੋੜ੍ਹੀ ਜਿਹੀ, ਤੇ ਦੇਖ ਕੇ ਚਲਾਉਣੀ ਪੈਂਦੀ ਹੈ ਇੱਥੇ ਫੋਕਲੀ। ਤੇ ਆਹ ਪਾਣੀ ਧਾਣੀ ਇੱਥੇ ਤਾਂ ਬਾਹਲਾ ਗਾ। ਆਹ ਬੇਬੀ ਕੈਲਣਾ 'ਚ ਭਾਈ ਬਰਫ਼ ਹੁੰਦੀ ਆ, ਬੇਬੀ ਕੈਲਣ ਕਾਸ ਨੂੰ ਉਹਦੇ ਪਾਲਕ ਨੂੰ, ਇਹ ਪਾਲਕ ਹੁੰਦੀ ਆ ਪੈਟਕਾਂ 'ਚ ਭਾਈ, ਐਂ ਐਂ ਬਣ ਕੇ ਆਉਂਦੀ ਆ ਪਾਲਕ ਪੈਟਕਾਂ 'ਚ, ਨਿੱਕੀ ਨਿੱਕੀ ਪਾਲਕ ਜੀ ਭਾਈ, ਕੱਚੀ ਕੱਚੀ। ਤੇ ਤੇ ਅੱਡੋ ਅੱਡ ਪੈਕਿੰਗਾਂ ਨੇ, ਆਹ ਚਾਲੀ ਕਿਲੋ ਵਾਲੀ ਆ, ਆਹ ਬਾਰਾਂ ਕਿਲੋ ਵਾਲੀ ਆ, ਤੇ ਇੱਥੇ ਪੰਦਰਾਂ ਕਿਲੋ ਵਾਲੀ ਵੀ ਸਾਈਡ ਤੇ ਪਈ ਆਹ ਮੇਰੇ ਖਿਆਲ 'ਚ ਪੰਦਰਾਂ ਵਾਲੀ ਕੱਲ੍ਹ ਆਰਡਰ ਦੀ ਬਾਗੀ ਭਾਈ ਟੱਪ ਗਈ। ਤੇ ਇੱਧਰ ਆ ਆਪਣੇ ਕੋਲ ਸੰਤਰੇ, ਸੰਤਰਿਆਂ ਦੇ ਅੱਡੋ ਅੱਡ ਭਾਈ ਡੱਬਿਆਂ 'ਚ, ਇਹ ਪੰਜ ਪੰਜ ਕਿਲੋ ਦੇ ਡੱਬੇ ਆ, ਸਾਈਜ਼ਾਂ ਦੇ ਹਿਸਾਬ ਨਾਲ ਭਾਈ ਇਹਨਾਂ ਤੇ ਨਿਸ਼ਾਨੀਆਂ ਲਾਈਆਂ ਹੋਈਆਂ, ਤੇ ਐ ਨਿਸ਼ਾਨੀਆਂ ਦੇ ਨਾਲ ਹਿਸਾਬ ਨਾਲ ਭਾਈ ਲਾਇਆ ਹੋਇਆ। ਐਕਸਲ ਲਿਖਿਆ ਹੋਇਆ ਇੱਕ ਬੀ ਸੀ ਦੇ ਉਹਲੇ ਪਤਾ ਨਹੀਂ ਲੱਗਦਾ, ਐਕਸਲ ਨੇ ਇਹ, ਤੇ ਵਿੱਚ ਐਲ ਸਾਈਜ਼ ਨੇ, ਵਿੱਚ ਐਮ ਸਾਈਜ਼ ਨੇ। ਤੇ ਐਂ ਕਰਕੇ ਭਾਈ ਜਿਵੇਂ ਜਿਵੇਂ ਕਸਟਮਰ ਜਿਵੇਂ ਜਿਹੇ ਜਿਹੇ ਪਸੰਦ ਕਰੇ, ਛੋਟੇ ਵੱਡੇ, ਉਸ ਹਿਸਾਬ ਨਾਲ ਭਾਈ ਆਰਡਰ ਆਈ ਜਾਂਦੇ ਤੇ ਨਿਕਲੀ ਜਾਂਦੇ ਨੇ। ਤੇ ਕੁਛ ਨਹੀਂ ਮੇਰੇ ਕੋਲ ਤਾਂ। ਤੇ ਭਾਈ ਇੱਥੇ ਬਿੱਲੀਆਂ ਐ ਕੋਲੇ ਮੋਹ ਲੈਂਦੀਆਂ, ਭੱਜਦੀਆਂ ਕਰਦੀਆਂ ਨਹੀਂ। ਤੇ ਇੱਕ ਗੱਲ ਹੋਰ ਦੇਖੀ ਆ ਭਾਈ, ਤੇ ਕੁੱਤੇ ਵੀ ਇਹਨਾਂ ਨੂੰ ਕੁਛ ਨਹੀਂ ਕਹਿੰਦੇ। ਨਹੀਂ ਆਪਣੇ ਇੱਥੇ ਕੁੱਤੇ ਵਗੈਰਾ ਪਿੱਛੇ ਪੁੱਛੇ ਪੈ ਜਾਂਦੇ, ਤੇ ਇਹ ਤਾਂ ਭਾਈ ਐਂ ਖੁੱਲ੍ਹੇ ਸ਼ਰੇਆਮ ਹੀ ਫਿਰਦੀਆਂ ਨੇ। ਇੱਕ ਆਹ ਫਿਰਦੀ ਇੱਧਰ ਤੇ ਇੱਕ ਆਹ ਬੈਠੀ ਆ ਭਾਈ। ਇਹ ਵੀ ਹੁਣ ਪਤਾ ਨਹੀਂ ਕੀ ਹੋ ਗਿਆ ਇਹਨੂੰ, ਇਹ ਵੀ ਭੱਜ ਲਈ ਮਗਰੀ। ਬਾਏ। ਸਮਾਂ ਹੋ ਗਿਆ ਜੀ ਸਾਢੇ ਗਿਆਰਾਂ ਦਾ, ਤੇ ਹਿਸਾਬ ਕਿਤਾਬ ਕਰਦੇ ਹਾਂ। ਥੋੜ੍ਹਾ ਲੇਟ ਹੋ ਜ਼ਿਆਦੇ ਹੋ ਗਿਆ ਅੱਜ। ਲੇਟ ਜ਼ਿਆਦੇ ਕਿਉਂ ਹੋ ਗਏ? ਆਹ ਸੱਤ ਨੰਬਰ ਲੋਰੀ ਆ, ਇਹ ਭਾਈ ਉਧਾਰੀ ਲੈਤੀ ਆ ਕੱਲ੍ਹ ਕੱਲ੍ਹ ਵਾਸਤੇ ਆਪਣੇ ਬੌਸ ਨੇ, ਨਾਲ ਵਾਲੇ ਪਾਰਟਨਰਸ਼ਿਪ ਬੌਸ ਤੋਂ, ਕਿਉਂਕਿ ਸਮਾਨ ਕਾ ਜ਼ਿਆਦੇ ਹੋ ਗਿਆ। ਇਹ ਬਾਈ ਇਹ 'ਚ ਅਠਾਰਾਂ ਪੈਟ ਲੱਗ ਜਾਂਦੇ ਆ, ਤੇ ਉਹ 'ਚ ਆਪਣੇ ਵਾਲੀਆਂ ਜਿਹੜੀਆਂ ਲੋਰੀਆਂ ਨੇ ਉਹ 'ਚ ਦਸ ਪੈਟ ਲੱਗਦੇ ਆ। ਤੇ ਕੱਲ੍ਹ ਨੂੰ ਸਮਾਨ ਬਹੁਤ ਜ਼ਿਆਦਾ ਜਾਣਾ ਤੇ ਪੂਰੀ ਭਰ ਕੇ ਤੋਰਾਂਗੇ ਲੋਰੀ ਨੂੰ, ਤੇ ਕਸਟਮਰ ਨੇ ਜ਼ਿਆਦਾ ਸਮਾਨ ਲੈਤਾ, ਇਹਨਾਂ ਦਾ ਤਿਉਹਾਰ ਤੂਰ ਨੇੜੇ ਆਈ ਜਾਂਦਾ। ਤੇ ਆਹ ਭਾਈ ਇੱਕ ਕਸਟਮਰ ਦਾ ਸਮਾਨ ਹੈ, ਇਹ ਆਪੇ ਆ ਕੇ ਲੈ ਜਾਊਗਾ। ਵੀਡੀਓ 'ਚ ਆਪਾਂ ਜਾਣਕਾਰੀ ਸਾਂਝੀ ਕੀਤੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਲਾਈਟਾਂ ਕਰਦੀ ਆਪਾਂ ਬੰਦ। ਤੇ ਭਾਈ ਜੇ ਕੋਈ ਕਮੀ ਪੇਸ਼ੀ ਰਹੀ ਹੋਈ ਤਾਂ ਤੁਸੀਂ ਕਮੈਂਟਾਂ 'ਚ ਲਾਜ਼ਮੀ ਪੁੱਛ ਦੱਸ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਭਾਈ ਲਾਈਕ ਸ਼ੇਅਰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਮਾਰਦੀ ਆਪਣਾ ਪੰਚ, ਪੰਚ ਮਾਰ ਕੇ ਤੇ ਚੱਲੀਏ ਘਰਾਂ ਨੂੰ। ਪੰਚ ਦਿੱਤਾ ਜੀ ਮਾਰ ਆਪਾਂ, ਤੇ ਹੁਣ ਚੱਲੀਏ ਆਪਾਂ ਘਰਾਂ ਨੂੰ। ਆਪਣਾ ਸਾਈਕਲ ਵੀ ਆਪਾਂ ਨੂੰ ਥੋੜ੍ਹਾ ਉਡੀਕੀ ਜਾਂਦਾ। ਤੇ ਤੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਭਾਈ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰਨਾ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ।